ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਹਾਂ, ਜੋ ਆਪਣੇ ਘਰਾਂ ਵਿੱਚ ਨਵੇਂ ਬਿਜਲੀ ਵਾਲੇ ਮੀਟਰ ਲੱਗਦੇ ਨੇ। ਹੁਣ ਗਰਮੀਆਂ ਦਾ ਮੌਸਮ ਆ ਗਿਆ, ਆਪ ਸਭ ਨੂੰ ਪਤਾ ਹੀ ਹੈ ਕਿ ਯੂਨਿਟਾਂ ਦਾ ਆਪਾਂ ਨੂੰ ਖਾਸ ਖਿਆਲ ਰੱਖਣਾ ਪੈਣਾ ਹੈ। ਛੇ ਸੌ ਯੂਨਿਟਾਂ ਤੋਂ ਉੱਪਰ ਜੇਕਰ ਆਪਣੀ ਯੂਨਿਟ ਮੱਚਦੀਆਂ ਨੇ ਸੱਠ ਦਿਨਾਂ ਤੋਂ ਉੱਪਰ, ਤਾਂ ਬਿੱਲ ਆਉਣਾ ਬਿਜਲੀ ਦਾ। ਸੋ ਅੱਜ ਜੋ ਇਹ ਨਵੇਂ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਅੱਜ ਕੱਲ੍ਹ, ਉਹਨਾਂ ਉੱਪਰ ਯੂਨਿਟਾਂ ਕਿੱਦਾਂ ਚੈੱਕ ਹੁੰਦੀ ਹੈ, ਆਪਾਂ ਅੱਜ ਇਹ ਤੁਹਾਨੂੰ ਦੱਸਣ ਜਾ ਰਹੇ ਹਾਂ। ਤਾਂ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਦੇਖਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੋ। ਹਾਂ, ਇਹ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹ ਚਿੱਪ ਵਾਲਾ ਮੀਟਰ ਹੈ। ਇਹਦੇ ਉੱਪਰ ਜੋ ਇਹ ਨੀਲਾ ਬਟਨ ਲੱਗਿਆ ਵੀਰੋ, ਬਹੁਤ ਕੰਮ ਦਾ ਮੀਟਰ ਹੈ। ਇਹ ਤੋਂ ਆਪਾਂ ਜੋ ਰੀਡਿੰਗ ਚੱਲ ਰਹੀ ਹੈ ਨਾ, ਇਹ ਅੱਗੇ ਪਿੱਛੇ ਕਰ ਸਕਦੇ ਹਾਂ। ਇਹ ਦੇਖੋ। ਹਾਂ, ਤੇ ਹੁਣ ਆਪਾਂ ਮੇਨ ਗੱਲ ਕਰਦੇ ਹਾਂ ਕਿ ਯੂਨਿਟਾਂ ਕਿੱਦਾਂ ਚੈੱਕ ਕਰਨੀਆਂ ਨੇ। ਦੇਖੋ, ਸਕਰੀਨ ਤੇ ਸਾਫ਼ ਦਿਖ ਰਿਹਾ ਤੁਹਾਨੂੰ। ਇਹ 'ਚ ਕਾਫੀ ਰੀਡਿੰਗਾਂ ਚੱਲਦੀਆਂ ਨੇ, ਤੇ ਤੁਸੀਂ ਧਿਆਨ ਦਿਓ ਕਿ ਅਸਲੀ ਰੀਡਿੰਗ ਜੇ ਤੋਂ ਆਪਣੇ ਯੂਨਿਟਾਂ ਦਾ ਬਿੱਲ ਬਣਦਾ, ਉਹ ਕਿਹੜੀ ਆਉਂਦੀ ਹੈ। ਦੇਖੋ, ਇਹ ਇਹਦੇ ਪਿੱਛੇ ਕੇ ਵੀ ਏ ਚੱਲ ਰਿਹਾ, ਇਹ ਕਿਲੋਵਾਟ ਆ ਗਿਆ। ਆਪਣੇ ਘਰ ਦੇ ਵਿੱਚ ਕਿੰਨਾ ਹੁਣ ਲੋਡ ਚੱਲ ਰਿਹਾ ਹੈ, ਲੋਡ ਹੈ ਕਿਲੋਵਾਟ। ਤੇ ਇਸ ਤੋਂ ਬਾਅਦ ਇਹ ਆਪਣਾ ਜਦੋਂ ਚਿੱਪਾਂ ਚੱਲ ਪਈਆਂ, ਉਦੋਂ ਇੱਥੇ ਆਪਣੇ ਪੈਸੇ ਆਇਆ ਕਰਨੇ ਆ, ਕਿੰਨੇ ਪੈਸੇ ਆਪਣੇ ਰਿਚਾਰਜ ਹੋਇਆ ਕਰੂਗਾ, ਬੈਲੈਂਸ ਵਗੈਰਾ ਇੱਥੇ ਆਇਆ ਕਰਨਾ। ਤੇ ਇਹ ਦੇਖੋ, ਇਹ ਇੱਕ ਸੌ ਨੌਂ ਪੁਆਇੰਟ ਅੱਠ ਹੈ ਤੇ ਇਹਦੇ ਪਿੱਛੇ ਕੇ ਡਬਲਯੂ ਐਚ ਹੈ। ਇਹ ਯੂਨਿਟਾਂ ਆਪਣੇ ਅਕਾਊਂਟ ਹੁੰਦੀਆਂ ਨੇ ਜਿਹਨਾਂ ਤੋਂ ਆਪਣਾ ਬਿੱਲ ਬਣਦਾ। ਤੇ ਇੱਕ ਰੀਡਿੰਗ ਇਹ ਵੀ ਆਉਂਦੀ ਹੈ, ਪਰ ਇਹ ਵੀਰੋ ਕਾਊਂਟ ਨਹੀਂ ਹੁੰਦੀ, ਇਹਦੇ ਪਿੱਛੇ ਕੇ ਵੀ ਏ ਐਚ ਹੁੰਦਾ। ਤੇ ਜਿਹੜੀ ਵੀ ਰੀਡਿੰਗ ਦੇ ਪਿੱਛੇ ਨਾ, ਇੱਕ ਵਾਰ ਮੈਂ ਤੁਹਾਨੂੰ ਹੋਰ ਦਿਖਾਉਣਾ। ਇਹ ਦੇਖੋ, ਕੇ ਡਬਲਯੂ ਐਚ, ਇਹ ਵਾਲੀ ਰੀਡਿੰਗ ਆਪਣੀ ਹਮੇਸ਼ਾ ਕਾਊਂਟ ਹੁੰਦੀ ਹੈ। ਤੇ ਖਿਆਲ ਰੱਖਿਆ ਕਰੋ, ਇਹ ਰੀਡਿੰਗ ਹਮੇਸ਼ਾ ਤੁਸੀਂ ਆਪਣੀ ਕਾਪੀ ਤੇ ਜਾਂ ਕਿਵੇਂ ਵੀ ਕਰਕੇ ਨੋਟ ਕਰਕੇ ਰੱਖੋ ਤੇ ਇਹ ਛੇ ਸੌ ਤੋਂ ਉੱਪਰ ਯੂਨਿਟਾਂ ਨਾ ਮੱਚਣ ਦਿਓ, ਜੇਕਰ ਤੁਸੀਂ ਫ੍ਰੀ ਬਿਜਲੀ ਦਾ ਲਾਭ ਲੈਣਾ। ਧੰਨਵਾਦ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।